ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਆਪਣਾ ਵੀਰੇ ਚੈਨਲ ਚੰਗਾ ਲੱਗਦਾ, ਕਿਵੇਂ ਕੰਮਕਾਰ ਲੱਗਦਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ। ਅੱਜ ਦੀ ਵੀਡੀਓ ਹੈਗੀ ਪਿੰਡ ਭਗਤਾ ਭਾਈ ਕਾ, ਇੱਕ HF ਨਸਲ ਦੀ ਗੱਬਣ ਵਹਿੜ ਤੇ ਦੂਜੀ ਸੂਈ ਸਵਾਈ। ਜੇਰ ਜੱਪਾ ਡਾਨਾ, ਜੇਰ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਤੇ ਵੀਡੀਓ ਨੂੰ ਐਂਡ ਤਾਈਂ ਬਣੇ ਰਹੋ, ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਣਗੇ। ਆ ਜਾ ਵੀਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ ਬਾਈ।
ਤੇ ਆਪਾਂ ਤੁਹਾਡੀ ਵੀਡੀਓ ਪਾ ਗਏ ਸੀ, 8 ਕੁ ਦਿਨ ਹੋ ਗਏ, ਵਿਕ ਗਏ ਸੀ ਬਸ?
ਹਾਂ ਹਾਂ ਬਾਈ, ਵਧੀਆ।
ਓਕੇ, ਤੇ ਨੰਬਰ ਬੋਲੀ ਵੀਰੇ ਇਸ ਵਾਰ।
ਨੰਬਰ ਹੈਗਾ 8196015435।
ਦੁਬਾਰਾ ਫੇਰ ਰਿਪੀਟ ਕਰ ਦੇ।
8196015435।
ਓਕੇ, ਤੇ ਅੱਜ ਵੀਰੇ ਦੋ ਵੈੜਾਂ ਆਈਆਂ?
ਦੋ ਵੈੜਾਂ ਬਾਈ, ਇੱਕ ਤਾਜੀ ਸੂਈ ਆ। ਇਹ ਬਸ ਰਾਤ ਨੂੰ ਸੂਪੇ, ਤੜਕੇ ਸੂਪੇ, ਮੈਂ ਡੰਗ ਦਿਹਾੜੀ ਦੀ।
ਓਕੇ, ਦੂਜਾ ਸੂਆ ਆ ਗਈ, ਦੂਜੀ ਵੀ ਦੂਜਾ ਸੂਆ।
ਦੂਜਾ ਸੂਆ, ਦੋਵੇਂ ਦੂਜਾ ਦੂਜਾ ਸੂਏ ਆ, ਕਿਉਂਕਿ ਜਵਾਨੀ ਵਾਲੇ ਡੰਗਰ ਹੀ ਲਈਦੇ ਆ।
ਠੀਕ ਆ ਵੀਰੇ, HF ਚ ਆ ਗਈ ਹਨਾ।
ਹਾਂ, ਅੱਛਾ
ਤੇ ਵੀਰੇ ਕੀ ਡਿਟੇਲ ਇਹਦੀ ਦੱਸੀ ਆ ਪਹਿਲੇ ਸੂਏ ਦੀ?
ਪਹਿਲੇ ਸੂਏ ਦਾ ਬਾਈ ਦੁੱਧ ਮਾਲਕ ਨੇ ਚੋਇਆ 15-16 ਕਿਲੋ।
ਓਕੇ,
ਐਤਕੀ ਤਾਂ ਗਾਂ ਬਾਈ ਸੇਵਾ ਦਾ ਆਪਣੇ ਦਾ ਭਰਿਆ ਢੋਲ ਆ ਹਨਾ, ਸਾਰਾ ਕੁਝ ਸਾਹਮਣੇ ਆ, ਪਰ ਠੰਡੀ ਸੀਲ ਆ
ਉਮੀਦ ਆਪਾਂ 20 ਦੀ ਲਾ ਸਕਦੇ ਹਾਂ ਐਤਕੀ?
ਬਾਈ। 18 ਲੀਟਰ ਖੁੱਲੇ ਮੰਨ ਲਾ ਬਾਈ।
ਨਹੀਂ, ਵਧੀਆ ਗੱਲ ਆ ਗਈ, ਘੱਟ ਹੀ ਦੱਸੋ 2 ਲੀਟਰ।
ਹਾਂ ਹਾਂ,
ਆਹ ਦੇਖੋ ਵੀਰੋ, ਮੈਂ ਤੁਹਾਨੂੰ ਥਣ ਲੇਵਾ ਨੇੜ ਤੋਂ ਚੈੱਕ ਕਰਾਉਣਾ। ਤੇ ਭਾਵਾਂ ਦੀ ਹੁਣੇ ਸੂਪੇ, ਕੋਈ ਇਹੋ ਜਿਹੀ ਗੱਲ ਨਹੀਂ। ਕਿੰਨੇ ਦਿਨ ਕੱਟ ਜੂਗੀ?
ਬਸ ਡੰਗ ਦਿਹਾੜੀ ਕੱਢੂਗੀ ਬਾਈ, ਹੋ ਸਕਦਾ ਰਾਤ ਨੂੰ ਸੂਪੇ ਹਨਾ ਜਾਂ ਤੜਕੇ ਸੂਪੇ।
ਓਕੇ, ਥਣ ਲੇਵਾ ਤੁਹਾਨੂੰ ਮੈਂ ਮੂਹਰ ਤੋਂ ਚੈੱਕ ਕਰਾ ਦੇਣਾ। ਦੇਖੋ ਵੀਰੇ, ਥਣ ਲੇਵਾ ਇੱਕ ਨੰਬਰ ਤੇ ਫੇਸ ਕੁਆਲਿਟੀ ਕਰੋ ਚੈੱਕ ਬੱਸੀ ਦੀ ਇੱਕ ਨੰਬਰ, ਕੰਨ ਕੁੰਨ ਪੂਰਾ ਵਧੀਆ, ਮੱਥੇ ਦੇ ਟੋਆ ਵਗੈਰਾ ਪੂਰਾ ਵਧੀਆ। ਤੋਰੀ ਵੀਰੇ, ਪੂਰੀ ਚੰਗੀ ਤੇ ਪੂਰੀ ਵੀ ਵਧੀਆ ਹੈਗੀ, ਡੱਬ ਡੁੱਬ ਪੂਰੇ ਵਧੀਆ ਹੈਗੇ ਤੇ ਦੁੱਧ ਦੇ ਦੇਣਾ ਭਾਉਂਦੀ ਹੁਣ ਸੂਪੇ। ਸੀਲ ਸੂਲ ਪੂਰੀ ਆ ਵੀਰੇ ਇਸ ਬਸ?
ਹਾਂ ਹਾਂ, ਠੰਡੀ ਸੀ।
ਓਕੇ, ਮੋੜ ਲਿਓ। ਕੀ ਡਿਮਾਂਡ ਆਊਗੀ ਇਹਦੀ ਪਹਿਲੇ ਨੰਬਰ ਵਾਲੀ ਦੀ?
ਇਹਦਾ 62,000 ਰੁਪਈਆ ਬਾਈ, ਮਾਨ ਤਾਂ ਕਰ ਦਾਂਗੇ ਬਾਈ।
ਮੌਕੇ ਤੇ ਮਾਨਤਾਨ ਹੋ ਜੂ। ਓਕੇ, ਕਰ ਲਿਓ ਬਾਈ ਨਾਲ ਸੰਪਰਕ। ਇੱਕ ਮਿੰਟ, ਮੈਂ ਤੁਹਾਨੂੰ ਵੀਰੇ ਆਹ ਦੇਖੋ ਜੀ, ਮਿਲਕ ਵੇਨ ਦੇਖੋ, ਰੱਸੇ ਵਰਗੀ ਆਉਂਦੀ ਆ। ਥਣਾਂ ਦਾ ਗੈਪ ਪੂਰੇ ਵਧੀਆ, ਚਾਰੇ ਥਣ ਨਿਖੜਵੇਂ ਪੀੜੀ ਦੇ ਪਾਵਿਆਂ ਵਰਗੇ ਆ ਤੇ ਕੱਦ ਕੁੱਦ ਪੂਰਾ ਵੱਡਾ ਗਾ। ਆਹ ਦੇਖੋ ਵੀਰੇ।
ਉਹੋ ਜਿਹਾ ਕੰਮ ਨੀ ਗਾ ਯਾਰ।
ਠੀਕ ਆ ਵੀਰੇ, ਓਕੇ ਬਸ। ਤੇ ਫੇਸ ਕੁਆਲਿਟੀ ਕਰੋ ਚੈੱਕ, ਮਗਰ ਤੋਂ ਮੈਂ ਤੁਹਾਨੂੰ ਫੇਰ ਚੈੱਕ ਕਰਾ ਦਿਆਂ। ਆਹ ਦੇਖੋ ਜੀ, ਪੂਰੇ ਵੱਡੇ ਕੱਦ ਕਾਠ ਦੀ ਆ, ਕੋਈ ਛੋਟੀ ਨਾ ਗਿਣਿਓ। ਮੁੱਲ 62,000 ਤੇ ਬਾਕੀ ਦੀ ਮੌਕੇ ਤੇ ਮਾਨਤਾਨ ਤੁਹਾਡਾ ਹੋ ਜਾਣਾਗਾ। ਜਿਹੜੀ 2 ਨੰਬਰ ਵਾਲੀ ਆ ਵੀਰੇ ਸੁਭਾਸ਼ ਆ ਜਾ।
ਇਹ ਵੀ ਦੂਜਾ ਸੂਆ ਹੀ ਆ ਬਾਈ।
ਓਕੇ,
ਬਾਈ ਨੂੰ ਜੇਰ ਪੈ ਗਈ ਇਹਦੀ ਆ ਪਈ ਆ, ਜੇਰ ਦਿਖਾ ਦੇ।
ਹਾਂ ਠੀਕ ਹੈ, ਜੇਰ ਦਿਖਾ ਦਿੰਦੇ ਆਪਾਂ। ਆਹ ਦੇਖੋ ਵੀਰੇ,
ਤੇ ਠੰਡੀ ਸੀ ਨਾ ਬਾਈ, ਆਈਂ ਭਾਵੇਂ ਆਈਂ ਬਹਿ ਜਾ,
ਪੂਰੀ ਫੁੱਲ ਪ੍ਰੋਪਰ ਜੇਰ ਪਈ ਵੀ ਆ ਵੀਰੇ, ਤੇ ਕੋਈ ਐ ਨਹੀਂ ਵੀ ਕੋਈ ਲੜ ਰਹਿ ਗਿਆ ਹੋਵੇ ਜਾਂ ਕੋਈ ਹੋਰ, ਜੇਰ ਪਈ ਵੀ ਆ ਪ੍ਰੋਪਰ। ਤੇ ਕਦੋਂ?
ਬਾਕੀ ਆਈਂ ਬਹਿ ਜਾ, ਠੰਡੀ ਸੀ ਲੈਣੀ
ਠੀਕ ਆ ਵੀਰੇ, ਕਰਾ ਦੇ ਫਿਰ ਧਾਰਾਂ ਚੈੱਕ ਕਰਾਈ ਦੇ।
ਐ ਗਲਾਸ ਵਰਗਾ ਥਾਣ।
ਥਣ ਦਾ ਜਦੋਂ ਥੋੜੀ ਕ੍ਰਾਸ ਆ ਜੇ, ਆ ਹੀ ਜਾਂਦਾ ਵਧੀਆ, ਤੇ ਜਿਵੇਂ ਮਰਜ਼ੀ ਚੋਈ ਚੱਲੋ ਵੀਰੇ। ਆਹ ਤਾਂ ਕਮਾਲ ਆ, ਕੋਈ ਨਿਆਣਿਆਂ ਦੀ ਵੀ ਨੀ ਲੋੜ। ਮੂਹਰਲਿਆਂ 'ਚ ਹੋਰ ਮਾਰਦੇ ਥੋੜ੍ਹੀਆਂ ਜਿਹੀਆਂ।
ਤੇ ਵੀਰੇ ਸੁਭਾਸ਼, ਕਿੰਨਾ ਕੁ ਦੁੱਧ ਇਹਦਾ ਕੱਢ ਲਿਆ ਬੋਲਾ?
ਧਾਰ ਦਾ ਦੁੱਧ ਬਾਈ 3-4 ਕਿਲੋ ਚੋਦਾ।
ਠੀਕ ਆ, ਵਧੀਆ ਗੱਲ ਆ।
ਹਾਂ, ਮੈਂ ਆਇਆ ਬਾਈ, ਗਰਮੀਆਂ ਮੱਚ ਜਾਂਦੀਆਂ ਹਨਾ।
ਓਕੇ ਓਕੇ, ਤੇ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਬਾ ਬਾਈ 3 ਘੰਟੇ ਹੋਏ ਆ, 2 ਘੰਟੇ ਜੇਰ ਪਈ।
ਸੂਆ ਇਹਦਾ ਵੀ ਦੂਜੇ। ਤੇ ਕਿੰਨਾ ਦੁੱਧ ਕੱਢ ਦੂਗੀ ਇਹ?
ਦੁੱਧ ਪਾ ਦੂ ਬਾਈ 15-16 ਕਿਲੋ, ਬੜੇ ਆਰਾਮ ਨਾਲ ਪਾਊਗੀ। ਐਂ
ਤੇ ਮੁੱਲ ਇਹਦਾ ਜਮਾਂ ਹੀ ਜਾਇਜ਼ ਖਿੱਚ ਕੇ ਜੇ ਦੱਸ ਦੇ, ਮਾਨਤਾਨ ਹੋ ਜਾਊਗਾ।
ਇਹਦਾ 55,000 ਦੀ ਦੇ ਦਾਂਗੇ ਬਾਈ, ਮਾਨ ਤਾਨ ਕਰ ਦਾਂਗੇ।
ਵੀਰੇ ਆਹ ਦੇਖੋ ਫੇਸ ਕੁਆਲਿਟੀ ਦੇਖੋ, ਸੀਲ ਠੰਡੀ ਆ ਤੇ ਕਾਲੀ ਸੂਪ ਵਰਗੀ ਪਈ ਆ, ਐ ਨਹੀਂ ਕੋਈ ਰੰਗ ਦੇ ਵਿੱਚ ਕੋਈ ਕਮੀ ਆ, ਪੂਰੀ ਤੇਜ਼ ਰੰਗ ਆ।
ਦੁੱਧ ਵੀ ਚਿੱਟਾ ਹਜੇ ਵੀ ਵੇਲਾ ਨਾਲੇ ਹੁਣ ਤਾਜੀ ਸੂਈ ਆ।
ਦੁੱਧ ਵੀ ਪਾਊ ਵੀ ਪਲੱਸ ਫੈਟ ਵਾਲਾ ਹਨਾ ਵੀਰੇ?
ਹਾਂ, ਫੈਟ ਵਾਲਾ ਦੁੱਧ ਪਾਊਗੀ, ਐ ਨੀ ਕੋਈ ਗੱਲ।
ਓਕੇ ਠੀਕ ਆ ਵੀਰੇ। ਤੇ ਮਗਰ ਕੀ ਆ ਗਿਆ ਇਹਦੇ?
ਮਗਰ ਬੱਚਾ ਬਾਈ ਪੜਾ ਦੀ ਆਈ ਨਿਆਣਾ ਸੱਟ ਕੇ ਆਈ, ਰੱਸਾ ਸੱਟ ਕੇ ਆਈ ਹੋ ਗਿਆ।
ਓਕੇ, ਨਹੀਂ ਬਹੁਤ ਬਹੁਤ ਵਧੀਆ ਵੀਰੇ, ਬਹੁਤ ਚੰਗੀ ਆ।
ਲੈ
ਆਹ ਦੇਖੋ ਜੀ, ਕਿਆ ਬਾਤ ਆ। ਆਹ ਵੀਰੇ ਪਾ ਦਿਓ ਵੀਰ ਦੇ ਖਾਤੇ 'ਚ ਪੈਸੇ, ਕੋਈ ਚੱਕਰ ਵਾਲੀ ਗੱਲ ਹੀ ਨਹੀਂ, ਜਿਵੇਂ ਮਰਜ਼ੀ ਮੰਗਾ ਲਿਓ। ਪੂਰੀ ਚੰਗੀ ਬੈੜ ਹੈਗੀ। ਤੇ ਮੱਝ ਜੇ ਤੁਸੀਂ ਲੈਣ ਜਾਓਗੇ ਲੱਖ ਸਵਾ ਲੱਖ ਦੀ ਮਿਲੂਗੀ। ਤੇ ਦੁੱਧ ਆਪਾਂ ਕਿੰਨਾ ਦੱਸਿਆ, ਕਿੰਨਾ ਕੱਢ ਦੂਗੀ?
ਦੁੱਧ 15-16 ਕਿਲੋ ਬਾਈ ਮੌਜ ਨਾ ਕਰ।
ਓਕੇ ਆ, ਬਾਈ ਦੀਆਂ ਜਾਇਜ਼ ਗੱਲਾਂ ਜਮਾਂ, ਨਹੀਂ 20 ਕਹਿ ਜਾਂਦਾ ਉਹਦਾ ਕੋਈ ਫਾਇਦਾ ਨਹੀਂ।
ਆਈ ਬਹਿ ਜਾ ਬਾਈ, ਇਹਦਾ ਚੱਕਰ ਹੀ ਨਹੀਂ।
ਆਹ ਦੇਖੋ ਜੀ, ਭਾਵੇਂ ਮਗਰ ਦੀ ਮਾਰੀ ਚਲੋ ਧਾਰਾਂ। ਆਹ ਤਾਂ ਵੀਰ ਨੇ ਨਜ਼ਾਰਾ ਲਿਆਤਾ। ਓਕੇ ਓਕੇ ਵੀਰੇ, ਓਕੇ। ਤੇ ਡਿਮਾਂਡ ਇਹਦੀ 55,000, ਮੌਕੇ ਤੇ ਮਾਨਤਾਨ ਹੋ ਜਾਊਗਾ। ਦੋ ਵੈੜਾਂ ਦੀ ਤੁਹਾਨੂੰ ਦੋਨੇ ਦਿਖਾ ਦੂੰਗਾ। ਨੰਬਰ ਫੇਰ ਬੋਲ ਦੇ ਵੀਰੇ ਸੁਭਾਸ਼।
81960 15435 ਬਾਈ, ਜ਼ਿਲ੍ਹਾ ਬਠਿੰਡਾ ਤੇ ਭੂਤਾਂ ਵਾਲੇ ਖੂਹ ਦੇ ਬੈਕ ਸਾਈਡ ਆਪਣਾ ਘਰ ਆ ਜਾਂਦਾ।
ਪਿੰਡ ਭਗਤਾ ਭਾਈ ਕਾ,
ਕੋਈ ਕਿਸੇ ਵੀਰ ਨੇ ਆਉਣਾ ਆਪਣੇ ਘਰ।
ਪਿੰਡ ਭਗਤਾ ਭਾਈ ਕਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਹਾਂ, ਰਾਮਪੁਰਾ ਫੂਲ, ਹਾਂ ਬਠਿੰਡਾ।
ਭਗਤਾ ਦਾ ਮਸ਼ਹੂਰ ਪਿੰਡ ਆ।
ਹਾਂ ਬਾਈ, ਬਰਨਾਲਾ ਤੇ ਬਾਜਾਖਾਨਾ ਹਾਈਵੇ ਤੇ ਆ ਜਾਣਾ।
ਓਕੇ ਠੀਕ ਆ। ਦੋ ਵੈੜਾਂ ਸੀ ਦੋਨੇ ਤੁਹਾਨੂੰ ਦਿਖਾ ਤੀਆਂ। 2 ਨੰਬਰ ਵਾਲੀ ਸੂਈ ਸਬਾਈ ਤੇ ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾ ਤੀਆਂ। ਥਣ ਮੈਂ ਤੁਹਾਨੂੰ ਫੇਰ ਨੇੜੇ ਤੋਂ ਚੈੱਕ ਕਰਾਉਣਾ। ਦੇਖੋ ਵੀਰੇ, ਪੂਰੀ ਸੀਲ ਆ। ਬਾਈ ਨੇ 3-4 ਵਾਰੀ ਵਿਹੜੇ 'ਚ ਖੜਾ ਕੇ ਵੀ ਧਾਰਾਂ ਮਾਰਤੀਆਂ, ਖੜਾ ਕੇ ਫੇਰ ਮਾਰਤੀਆਂ। ਮਗਰ ਆ ਗਿਆ ਬੱਚਾ। ਤੇ ਆਹ 2 ਨੰਬਰ ਵਾਲੀ ਹੈਗੀ, ਪਹਿਲੇ ਨੰਬਰ ਵਾਲੀ ਹੈਗੀ, ਪੂਰੀ ਚੰਗੀ ਆ, ਦੁੱਧ ਚੰਗਾ ਦੇ ਦੂਗੀ। ਤੇ ਇਹਦਾ ਮੁੱਲ ਬਾਈ ਨੇ 62,000 ਕਰਿਆ, ਮੌਕੇ ਤੇ ਮਾਨਤਾਨ ਹੋ ਜਾਣਾਗਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।